ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਪਿਛਲੇ ਦਿਨੀਂ ਪੰਜਾਬ ਦੇ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਦੀ ਮੌਤ ਹੋਈ ਹੈ ਤੇ ਹੁਣ ਉਹਦੇ ਵਿੱਚ ਇੱਕ ਨਵਾਂ ਮੋੜ, ਵੱਡੀ ਅਪਡੇਟ ਆਈ ਹੈ, ਕਿਉਂਕਿ ਵਰਿੰਦਰ ਘੁੰਮਣ ਬਾਡੀ ਬਿਲਡਰ ਦੀ ਮੌਤ ਤੋਂ ਬਾਅਦ ਹੁਣ ਉਹਦੇ ਪਰਿਵਾਰ ਨੇ ਬਹੁਤ ਵੱਡਾ ਮੁੱਦਾ ਚੁੱਕ ਲਿਆ ਔਰ ਇੱਕ ਬਹੁਤ ਵੱਡਾ ਪ੍ਰਦਰਸ਼ਨ ਕੀਤਾ ਗਿਆ ਹਸਪਤਾਲ ਦੇ ਖਿਲਾਫ, ਡਾਕਟਰਾਂ ਦੇ ਖਿਲਾਫ। ਔਰ ਉਸ ਪ੍ਰਦਰਸ਼ਨ ਦੀ ਅਗਵਾਈ ਬਾਡੀ ਬਿਲਡਰ ਵਰਿੰਦਰ ਘੁੰਮਣ ਦੇ ਪਿਤਾ ਨੇ, ਉਹਦੇ ਪਰਿਵਾਰ ਨੇ ਕੀਤੀ ਹੈ ਔਰ ਉਹਨਾਂ ਨੇ ਬਹੁਤ ਵੱਡੀ ਆਵਾਜ਼ ਉਠਾਈ ਹੈ ਕਿ ਸਾਡੇ ਪੁੱਤ ਦੀ ਮੌਤ ਦਾ ਜ਼ਿੰਮੇਵਾਰ ਉਹ ਹਸਪਤਾਲ ਹੈ ਜਿਹੜੇ ਹਸਪਤਾਲ ਦੇ ਵਿੱਚ ਮੌਤ ਹੋਈ ਹੈ। ਔਰ ਨਾਲ ਦੀ ਨਾਲ ਵਰਿੰਦਰ ਘੁੰਮਣ ਦੇ ਪਰਿਵਾਰ ਨੇ ਪੁਲਿਸ ਨੂੰ ਵੀ ਇਹਦੀ ਸ਼ਿਕਾਇਤ ਦਿੱਤੀ ਹੈ ਔਰ ਕਿਹਾ ਕਿ ਇਹਦੀ ਪੂਰੀ ਜਾਂਚ ਕੀਤੀ ਜਾਣੀ ਚਾਹੀਦੀ ਹੈ। ਵਰਿੰਦਰ ਘੁੰਮਣ ਦੇ ਪਿਤਾ ਨੇ ਪ੍ਰੈਸ ਦੇ ਸਾਹਮਣੇ ਆਖਿਆ ਹੈ ਕਿ ਦੇਖੋ, ਸਾਡਾ ਐਡੀ ਪਹਾੜ ਜਿੱਡੀ ਡੀਲ ਡੌਲ ਵਾਲਾ ਛੈਲ ਛਬੀਲਾ ਪੁੱਤ ਇਕੱਲਾ ਹਸਪਤਾਲ ਛੋਟਾ ਜਿਹਾ ਮੋਢੇ ਦਾ ਆਪਰੇਸ਼ਨ ਕਰਾਉਣ ਗਿਆ ਤੇ ਉਹਨਾਂ ਨੇ ਕੁਝ ਕੁ ਮਿੰਟਾਂ ਦੇ ਵਿੱਚ ਲਾਸ਼ ਬਣਾ ਕੇ ਸਾਡੇ ਘਰੇ ਭੇਜਤਾ। ਔਰ ਸਭ ਤੋਂ ਵੱਡਾ ਸਵਾਲ ਪਰਿਵਾਰ ਇਹ ਉਠਾ ਰਿਹਾ ਕਿ ਜੇਕਰ ਕਿਸੇ ਵਿਅਕਤੀ ਦੀ ਮੌਤ ਹਾਰਟ ਅਟੈਕ ਨਾਲ ਹੋਈ ਹੋਵੇ ਤਾਂ ਅੱਜ ਤੱਕ ਕਿਸੇ ਵੀ ਮਰੀਜ਼ ਦਾ ਜਿਹੜਾ ਸਰੀਰ ਹੈ ਉਹ ਨੀਲਾ ਕਾਲਾ ਨਹੀਂ ਹੁੰਦਾ, ਤੇ ਉਹ ਬਾਡੀ ਬਿਲਡਰ ਜਿਹਦਾ ਚਿਹਰਾ ਦਗਦਗ ਕਰਦਾ ਸੀ, ਗੋਰਾ ਨਿਸ਼ੋਰ ਰੰਗ ਸੀ, ਐਡੀ ਸੋਹਣੀ ਉਹਦੀ ਦਿੱਖ ਸੀ, ਉਹ ਇੱਕਦਮ ਕਾਲੇ ਤਵੇ ਵਰਗਾ ਕਾਲਾ ਕਿਵੇਂ ਹੋ ਗਿਆ? ਇਹ ਵੱਡੇ ਸਵਾਲ ਉਠਾਏ ਗਏ ਨੇ ਔਰ ਹਸਪਤਾਲ ਦੀ ਜਾਂਚ ਦੀ ਮੰਗ ਕੀਤੀ ਗਈ ਹੈ। ਮੋਮਬੱਤੀ ਮਾਰਚ ਕੱਢਿਆ ਗਿਆ ਔਰ ਉਹਨਾਂ ਦੇ ਪਿਤਾ ਦੇ ਨਾਲ ਬਹੁਤ ਵੱਡੀ ਗਿਣਤੀ ਲੋਕ ਉਸ ਟਾਈਮ ਮੌਜੂਦ ਸੀ ਜਦੋਂ ਇਹ ਮਾਰਚ ਕੱਢਿਆ ਗਿਆ। ਪਿਛਲੇ ਦਿਨੀਂ ਵਰਿੰਦਰ ਘੁੰਮਣ ਦੀ ਮੌਤ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਉਸੇ ਫੋਰਟਿਸ ਨਾਂ ਦੇ ਹਸਪਤਾਲ 'ਚ, ਜਿਹੜੇ ਫੋਰਟਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਦੀ ਜਾਨ ਗਈ ਹੈ। ਮਤਲਬ ਐਕਸੀਡੈਂਟ ਹੋਇਆ ਰਾਜਵੀਰ ਜਵੰਦਾ ਦਾ, ਦਾਖਲ ਕਰਵਾਇਆ ਹਸਪਤਾਲ ਵਾਲੇ ਕਈ ਦਿਨ, ਤਕਰੀਬਨ 11-12 ਦਿਨ ਇਹ ਖਬਰਾਂ ਆਉਂਦੀਆਂ ਰਹੀਆਂ ਕਿ ਠੀਕ ਹੋ ਜਾਏਗਾ, ਅਰਦਾਸਾਂ ਕਰੋ। ਪਰ ਉਹਦੇ ਤੇ ਵੀ ਸਵਾਲ ਉੱਠੇ, ਜਿਹੜੇ ਸਤੀਸ਼ ਐਨਜੀਓ ਵਰਗੇ ਤੇ ਹੋਰ ਕਈ ਲੋਕਾਂ ਨੇ ਇਹ ਸਵਾਲ ਉਠਾਏ ਕਿ ਜਦੋਂ ਪਹਿਲੇ ਦਿਨ ਬ੍ਰੇਨ ਡੈੱਡ, ਦਿਮਾਗ ਡੈੱਡ ਹੋ ਚੁੱਕਾ ਸੀ, ਤਾਂ ਜਦ ਦਿਮਾਗ ਦੀ ਮੌਤ ਹੋ ਚੁੱਕੀ ਹੋਵੇ ਤਾਂ ਫਿਰ ਬੰਦਾ ਉੱਠ ਹੀ ਨਹੀਂ ਸਕਦਾ। ਬ੍ਰੇਨ ਡੈੱਡ ਮਤਲਬ ਬੰਦਾ ਡੈੱਡ, ਤਾਂ ਫਿਰ ਇੰਨੇ ਦਿਨ ਉੱਥੇ ਕਿਉਂ ਪਾ ਕੇ ਰੱਖਿਆ ਨਕਲੀ ਸਾਹ ਦੇ ਕੇ? ਇਹ ਸਵਾਲ ਕੁਝ ਲੋਕਾਂ ਨੇ ਉਠਾਏ। ਹੁਣ ਵਰਿੰਦਰ ਘੁੰਮਣ ਉਸੇ ਹੀ ਫੋਰਟਿਸ ਹਸਪਤਾਲ ਦੀ ਅੰਮ੍ਰਿਤਸਰ ਬ੍ਰਾਂਚ ਦੇ ਵਿੱਚ ਗਿਆ ਔਰ ਉੱਥੇ ਉਹਦੀ ਮੌਤ ਹੋ ਗਈ। ਦੋਨੇ ਬਹੁਤ ਛੈਲ ਛਬੀਲੇ ਨਾਮੀ ਬੰਦੇ ਸੀ ਪੰਜਾਬ ਦੇ।
ਔਰ ਹੁਣ ਇਹ ਸਵਾਲ ਉੱਠੇ ਨੇ ਕਿ ਇਹ ਕਿੰਜ ਹੋਇਆ। ਵਰਿੰਦਰ ਘੁੰਮਣ ਦੀ ਮੌਤ ਦੇ ਉੱਪਰ ਤਾਂ ਸਿੱਧੇ ਪਰਿਵਾਰ ਨੇ ਸਵਾਲ ਉਠਾ ਕੇ ਹੁਣ ਪੁਲਿਸ ਨੂੰ ਇਹਦੀ ਜਾਂਚ ਸੌਂਪ ਦਿੱਤੀ ਹੈ। ਇੱਥੇ ਮੈਂ ਇਹ ਜ਼ਰੂਰ ਕਹੂੰਗਾ ਕਿ ਜਿਹੜਾ ਇਲਾਜ ਆ, ਉਹ ਪ੍ਰਾਈਵੇਟ ਹੋਣਾ ਹੀ ਨਹੀਂ ਚਾਹੀਦਾ, ਇਲਾਜ ਦਾ ਵਪਾਰੀਕਰਨ ਹੋਣਾ ਹੀ ਨਹੀਂ ਚਾਹੀਦਾ, ਇਲਾਜ ਸਰਕਾਰੀ ਚਾਹੀਦਾ। ਇਲਾਜ ਤੋਂ ਪ੍ਰੋਫਿਟ, ਮੁਨਾਫਾ ਕਮਾਉਣ ਦੀ ਇਜਾਜ਼ਤ ਹੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜਦੋਂ ਇਲਾਜ ਵਪਾਰ ਬਣਦਾ, ਜਦੋਂ ਇਲਾਜ ਤੋਂ ਮੁਨਾਫਾ ਤੇ ਪ੍ਰੋਫਿਟ ਕਮਾਉਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ, ਤਾਂ ਫਿਰ ਮਰੀਜ਼ ਕਦੇ ਵੀ ਮਰੀਜ਼ ਨਹੀਂ ਰਹਿ ਜਾਂਦਾ, ਫਿਰ ਮਰੀਜ਼ ਗਾਹਕ ਬਣ ਜਾਂਦਾ, ਗਾਹਕ ਜਿਹਤੋਂ ਪੈਸਾ ਤੇ ਮੁਨਾਫਾ ਕਮਾਉਣਾ। ਤਾਂ ਜਦੋਂ ਮਰੀਜ਼ ਗਾਹਕ ਬਣੇ, ਤਾਂ ਫਿਰ ਮਰੀਜ਼ ਨੂੰ ਠੀਕ ਕਰਨ ਦੀ ਬਿਰਤੀ ਨਾਲ ਉਹਦਾ ਇਲਾਜ ਨਹੀਂ ਹੋ ਸਕਦਾ, ਫਿਰ ਉਹਦੇ ਤੋਂ ਪੈਸਾ ਕਮਾਉਣ ਦੀ ਬਿਰਤੀ ਨਾਲ ਉਹਦਾ ਇਲਾਜ ਹੋਏਗਾ, ਇਲਾਜ ਨਹੀਂ ਹੋਏਗਾ। ਅਸਲ 'ਚ ਉਹ ਮਰੀਜ਼ ਤੋਂ ਵਪਾਰ ਕੀਤਾ ਜਾਏਗਾ। ਇਸ ਟਾਈਮ ਦੁਨੀਆ ਦੇ ਵਿੱਚ ਪੈਸੇ ਦਾ, ਧਨ ਕਮਾਉਣ ਦਾ, ਪੂੰਜੀ ਕਮਾਉਣ ਦਾ ਸਭ ਤੋਂ ਵੱਡਾ ਬਿਜ਼ਨਸ ਇਲਾਜ ਬਣ ਚੁੱਕਾ। ਦਵਾਈਆਂ, ਟੀਕਿਆਂ, ਗੋਲੀਆਂ ਦੇ ਨਾਂ ਤੇ, ਇਲਾਜ ਦੇ ਨਾਂ ਤੇ, ਆਪਰੇਸ਼ਨਾਂ ਦੇ ਨਾਂ ਤੇ ਬਹੁਤ ਮੋਟਾ ਪੈਸਾ ਕਮਾਇਆ ਜਾ ਰਿਹਾ। ਦੁਨੀਆ ਦੇ ਵਿੱਚ ਕਈ ਐਸੇ ਦੇਸ਼ ਨੇ ਜਿੱਥੇ ਪ੍ਰਾਈਵੇਟ ਇਲਾਜ ਨਹੀਂਗਾ, ਜਿੱਥੇ ਸਿਰਫ ਫ੍ਰੀ ਤੇ ਸਰਕਾਰੀ ਇਲਾਜ ਹੈ। ਛੋਟੇ ਜਿਹੇ ਇਲਾਜ ਤੋਂ ਲੈ ਕੇ ਬਹੁਤ ਵੱਡੇ ਵੱਡੇ ਇਲਾਜ ਤੱਕ ਹਰ ਚੀਜ਼ ਉੱਥੇ ਸਰਕਾਰੀ ਹੈ, ਪ੍ਰਾਈਵੇਟ ਉੱਥੇ ਕੁਝ ਵੀ ਨਹੀਂ ਹੈ। ਕੀ ਭਾਰਤ ਦੇ ਵਿੱਚ ਇੰਜ ਨਹੀਂ ਹੋਣਾ ਚਾਹੀਦਾ? ਹੋਣਾ ਚਾਹੀਦਾ, ਪਰ ਭਾਰਤ ਦੇ ਵਿੱਚ ਇੰਜ ਨਹੀਂ ਹੋ ਰਿਹਾ, ਕਿਉਂਕਿ ਦੁਨੀਆ ਦੇ ਬਹੁਤ ਸਾਰੇ ਦੇਸ਼ ਇਸ ਟਾਈਮ ਪੂੰਜੀਵਾਦੀ ਸਿਸਟਮ ਦੇ ਅਧੀਨ ਨੇ ਤੇ ਜਿੱਥੇ ਜਿੱਥੇ ਵੀ ਪੂੰਜੀਵਾਦੀ ਸਿਸਟਮ ਹੈ, ਉੱਥੇ ਉੱਥੇ ਸਿੱਖਿਆ ਵੀ ਵਪਾਰ ਬਣ ਚੁੱਕੀ ਹੈ, ਇਲਾਜ ਵੀ ਵਪਾਰ ਬਣ ਚੁੱਕਾ ਹੈ। ਤੇ ਸਿੱਖਿਆ ਤੇ ਸਿਹਤ ਜਦੋਂ ਵਪਾਰ ਬਣ ਜੇ, ਤਾਂ ਫਿਰ ਸਮਾਜ ਦਾ ਬੇੜਾ ਗਰਕ ਹੋਣਾ ਹੀ ਹੈ, ਇਹ ਗੱਲ ਅਟੱਲ ਹੈ। ਤੇ ਉਹੀ ਸਥਿਤੀ ਇਸ ਟਾਈਮ ਬਣ ਚੁੱਕੀ ਹੋਈ ਆ। ਤੁਸੀਂ ਦੇਖੋ, ਜਿੰਨੇ ਵੀ ਵੱਡੇ ਹਸਪਤਾਲ ਹੈ, ਪ੍ਰਾਈਵੇਟ ਹਸਪਤਾਲ ਹੈ, ਉਹਨਾਂ ਕੋਲ ਆਧੁਨਿਕ ਇਲਾਜ ਹੈ, ਉਹਨਾਂ ਕੋਲ ਚੰਗੀਆਂ ਮਸ਼ੀਨਾਂ ਨੇ, ਪਰ ਉੱਥੇ ਇਲਾਜ ਬਹੁਤ ਮਹਿੰਗਾ। ਜਿੰਨੇ ਵੀ ਵੱਡੇ ਅਫਸਰ ਨੇ, ਮੰਤਰੀ ਨੇ, ਸੰਤਰੀ ਨੇ, ਉਹ ਸਾਰੇ ਆਪਣਾ ਜਦੋਂ ਵੀ ਇਲਾਜ ਕਰਾਉਂਦੇ ਨੇ ਤਾਂ ਵੱਡੇ ਪ੍ਰਾਈਵੇਟ ਹਸਪਤਾਲਾਂ 'ਚ ਕਰਾਉਂਦੇ ਨੇ। ਤਾਂ ਸਰਕਾਰੀ ਹਸਪਤਾਲ ਆਮ ਜਨਤਾ ਨੂੰ ਦਿੱਤੇ ਹੋਏ ਨੇ ਤੇ ਇਸ ਕਰਕੇ ਉੱਥੇ ਸਰਕਾਰੀ ਹਸਪਤਾਲਾਂ 'ਚ ਬੁਰਾ ਹਾਲ ਹੈ। ਜੇ ਇਕੱਲੇ ਸਰਕਾਰੀ ਹਸਪਤਾਲ 'ਚ ਹੋਣ ਤਾਂ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਰਾਸ਼ਟਰਪਤੀ, ਸਾਰੇ ਮੰਤਰੀਆਂ, ਸਾਰੇ ਅਫਸਰਾਂ ਦਾ ਇਲਾਜ ਵੀ ਉਹਨਾਂ ਹੀ ਸਰਕਾਰੀ ਹਸਪਤਾਲਾਂ 'ਚ ਹੋਣਾ ਹੋਵੇ, ਤਾਂ ਫਿਰ ਸਰਕਾਰੀ ਹਸਪਤਾਲ ਤੁਸੀਂ ਦੇਖਿਓ ਕਿੱਥੇ ਜਾਂਦੇ ਨੇ, ਫਿਰ ਉੱਥੇ ਕਿੰਨੀ ਸਫਾਈ ਹੋਵੇਗੀ, ਫਿਰ ਉੱਥੇ ਕਿੰਨਾ ਵੱਡਾ ਪ੍ਰਬੰਧ ਹੋਏਗਾ, ਇਹ ਤੁਸੀਂ ਸੋਚ ਸਕਦੇ ਹੋ। ਹਰ ਸ਼ਹਿਰ ਦੇ ਵਿੱਚ ਇੱਕ ਦੋ ਛੋਟੇ-ਛੋਟੇ ਪ੍ਰਾਈਵੇਟ ਸਰਕਾਰੀ ਹਸਪਤਾਲ ਹੁੰਦੇ ਨੇ, ਬਾਕੀ ਬਹੁਤ ਵੱਡੇ ਬਿਜ਼ਨਸ ਦੇ ਪ੍ਰਾਈਵੇਟ ਹਸਪਤਾਲ ਹੁੰਦੇ ਨੇ। ਜਦੋਂ ਵੀ ਕੋਈ ਕਿਸੇ ਉਸ ਕਸਬੇ ਦਾ ਜਾਂ ਉਸ ਜ਼ਿਲ੍ਹੇ ਦਾ, ਫਰਜ਼ ਕਰੋ ਡੀਸੀ ਬਿਮਾਰ ਹੋ ਗਿਆ, ਤਾਂ ਉਹ ਆਪਦੇ ਸਿਵਲ ਸਰਕਾਰੀ ਹਸਪਤਾਲ 'ਚ ਦਾਖਲ ਨਹੀਂ ਹੁੰਦਾ, ਉਹ ਪ੍ਰਾਈਵੇਟ 'ਚ ਜਾਂਦਾ। ਐਸਐਸਪੀ ਬਿਮਾਰ ਹੋ ਗਿਆ ਤਾਂ ਉਹ ਵੀ ਪ੍ਰਾਈਵੇਟ ਦਾਖਲ ਹੋਣ ਜਾਂਦਾ। ਤਹਿਸੀਲਦਾਰ ਬਿਮਾਰ ਹੋ ਗਿਆ ਉਹ ਵੀ, ਐਸਡੀਐਮ ਬਿਮਾਰ ਹੋ ਗਿਆ ਉਹ ਵੀ, ਤੇ ਜੇ ਕੋਈ ਐਮਐਲਏ, ਐਮਪੀ ਜਾਂ ਮੰਤਰੀ ਬਿਮਾਰ ਹੋ ਗਿਆ ਉਹ ਵੀ, ਤਾਂ ਫਿਰ ਉਸ ਜ਼ਿਲ੍ਹੇ ਦੇ ਹਸਪਤਾਲ ਸਰਕਾਰੀ ਵਧੀਆ ਬਣਨਗੇ ਕਿਵੇਂ? ਫਰਜ਼ ਕਰੋ ਸਰਕਾਰੀ ਹਸਪਤਾਲ ਦੇ ਵਿੱਚ ਇਹਨਾਂ ਸਾਰਿਆਂ ਦਾ ਇਲਾਜ ਹੋਣਾ ਹੋਵੇ, ਪ੍ਰਾਈਵੇਟ ਹਸਪਤਾਲ ਕੋਈ ਹੋਵੇ ਹੀ ਨਾ, ਤੇ ਹਰ ਮਹੀਨੇ ਕਿਸੇ ਨਾ ਕਿਸੇ ਅਫਸਰ ਦੇ ਪਰਿਵਾਰ ਦਾ ਜੀ ਜਾਂ ਆਪ ਉਹਨਾਂ ਨੂੰ ਸਰਕਾਰੀ ਹਸਪਤਾਲ ਜਾਣਾ ਪੈਂਦਾ ਹੋਵੇ, ਤਾਂ ਲਾਜ਼ਮੀ, ਲਾਜ਼ਮੀ, ਲਾਜ਼ਮੀ ਫਿਰ ਉੱਥੇ ਹਰ ਚੀਜ਼ ਦਾ ਪ੍ਰਬੰਧ ਬਿਹਤਰ ਹੋਏਗਾ। ਹੁਣ ਜਦੋਂ ਉੱਥੇ ਸਭ ਨੂੰ ਪਤਾ ਹੁੰਦਾ ਵੀ ਇੱਥੇ ਕਿਹੜਾ ਕਿਸੇ ਵੱਡੇ ਬੰਦੇ ਨੇ ਆਉਣਾ, ਇੱਥੇ ਗਰੀਬ ਗੁਰਬਿਆਂ ਨੇ ਆਉਣਾ, ਇੱਥੇ ਤੰਗ ਲੋਕਾਂ ਨੇ ਆਉਣਾ, ਜਿਨ੍ਹਾਂ ਦੀ ਨਾ ਕੋਈ ਸੁਣਵਾਈ ਹੈ, ਤਾਂ ਫਿਰ ਉੱਥੇ ਤਾਂ ਸਫਾਈ ਵੀ ਕੋਈ ਚੱਜ ਨਾਲ ਨਹੀਂ ਕਰਦਾ। ਉੱਥੇ ਭਾਵੇਂ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਇਲਾਜ ਕ੍ਰਾਂਤੀ ਪੰਜਾਬ 'ਚ ਲਿਆਂਦੀ, ਆਹ ਕਰਤਾ, ਵਾਹ ਕਰਤਾ, ਅੱਜ ਦੀ ਨਹੀਂ ਗੱਲ ਇਹ, 1947 ਤੋਂ ਬਾਅਦ ਲਗਾਤਾਰ ਸਰਕਾਰਾਂ ਇਹੋ ਕਹਿੰਦੀਆਂ ਆਈਆਂ, ਪਰ ਸਾਰੀਆਂ ਸਰਕਾਰਾਂ ਦੇ ਆਪਣੇ ਮੰਤਰੀ ਸੰਤਰੀ ਇਲਾਜ ਸਰਕਾਰੀ ਹਸਪਤਾਲਾਂ 'ਚ ਨਹੀਂ ਕਰਾਉਂਦੇ ਰਹੇ, ਪ੍ਰਾਈਵੇਟ 'ਚ ਕਰਾਉਂਦੇ ਰਹੇ। ਕੀ ਗੱਲ, ਸਰਕਾਰੀ ਹਸਪਤਾਲ ਇਹਨਾਂ ਨੂੰ ਆਪਣੇ ਇਲਾਜ ਲਈ ਕਿਉਂ ਠੀਕ ਨਹੀਂ ਲੱਗਦੇ? ਕਿਉਂਕਿ ਪਤਾ ਹੈ, ਇਲਾਜ ਵਧੀਆ ਨਹੀਂ, ਉੱਥੇ ਮਰ ਜਾਂਗੇ, ਤਾਂ ਕਰਕੇ ਨਹੀਂ ਜਾਂਦੇ ਉੱਥੇ। ਸੋ ਸਿੱਧੀ ਤੇ ਕੌੜੀ ਤੇ ਸਾਫ਼ ਗੱਲ ਹੈ, ਫਰਜ਼ ਕਰੋ ਜਿਹੜੇ ਸਰਕਾਰੀ ਹਸਪਤਾਲ 'ਚ ਇੱਕ ਮਹੀਨੇ 'ਚ ਕਦੇ ਡੀਸੀ ਦਾ ਉੱਥੇ ਇਲਾਜ ਹੋਣਾ ਪਰਿਵਾਰ ਦਾ, ਕਦੇ ਐਸਐਸਪੀ ਦਾ, ਕਦੇ ਐਸਡੀਐਮ ਦਾ, ਤੇ ਉੱਥੇ ਕਿੰਨੀ ਪ੍ਰਬੰਧ ਵਧੀਆ ਹੋਊਗਾ। ਅੱਛਾ, ਜੇ ਕਿਸੇ ਐਮਐਲਏ ਨੇ ਜਾਂ ਕਿਸੇ ਡੀਸੀ ਨੇ, ਹਸਪਤਾਲਾਂ ਨੂੰ ਪਤਾ ਲੱਗ ਜਾਏ ਕਿ ਉਹਨੇ ਰੇਡ ਮਾਰਨੀ ਹੈ ਜਾਂ ਗੇੜਾ ਮਾਰਨਾ, ਉਸ ਦਿਨ ਉੱਥੇ ਸਭ ਕੁਝ ਠੀਕ ਠਾਕ ਨਜ਼ਰ ਆਉਂਦਾ ਹੈ। ਹਾਲਾਂਕਿ ਇੱਕ ਦਿਨ 'ਚ ਸਭ ਕੁਝ ਠੀਕ ਨਹੀਂ ਹੋ ਜਾਂਦਾ, ਪਰ ਕਾਫੀ ਬਿਹਤਰ ਹੋ ਜਾਂਦਾ ਕੰਮ। ਤੇ ਜੇ ਰੋਜ਼ ਹੀ ਇਲਾਜ ਹੀ ਉੱਥੇ ਹੋਣਾ ਹੋਵੇ, ਫਿਰ ਸਾਰੇ ਉੱਥੇ ਡਾਕਟਰ ਵੀ ਹੋਣਗੇ, ਫਿਰ ਉੱਥੇ ਹਰ ਤਰ੍ਹਾਂ ਦੀ ਦਵਾਈ, ਹਰ ਤਰ੍ਹਾਂ ਦੇ ਟੈਸਟ, ਹਰ ਤਰ੍ਹਾਂ ਦੀ ਮਸ਼ੀਨ ਹੋਏਗੀ। ਇਹ ਗੱਲ ਦੀ ਪੱਕੀ ਗਰੰਟੀ ਹੈ। ਸੋ ਜਿਹੜਾ ਮੁੱਦਾ ਇਹ ਵਰਿੰਦਰ ਘੁੰਮਣ ਦੇ ਪਰਿਵਾਰ ਨੇ ਉਠਾਇਆ, ਡਾਕਟਰਾਂ ਦੀ ਲਾਪਰਵਾਹੀ ਦਾ ਮੁੱਦਾ ਪਹਿਲਾਂ ਵੀ ਬਹੁਤ ਵਾਰ ਉੱਠਿਆ, ਪਰ ਇਸ ਮੁੱਦੇ ਨੂੰ ਵਜ਼ਨ ਨਹੀਂ ਦਿੱਤਾ ਜਾਂਦਾ, ਕਿਉਂਕਿ ਆਮ ਲੋਕ ਵਿਚਾਰੇ ਬਹੁਤ ਰੌਲਾ ਪਾਉਂਦੇ ਨੇ, ਪਰ ਉੱਥੇ ਸੁਣਦਾ ਕੌਣ ਹੈ? ਇੱਥੇ ਤਾਂ ਡਾਕਟਰਾਂ ਨੇ ਵੀ ਇੱਕ ਨਾਲੇ ਤਾਂ ਕਹਿੰਦੇ ਆ ਮੈਡੀਕਲ ਸਾਇੰਸ ਵਿਗਿਆਨ ਆ, ਤੇ ਨਾਲੇ ਇੱਕ ਅੰਧ ਵਿਸ਼ਵਾਸੀ ਫਾਰਮੂਲਾ ਨਾਲ ਚੱਕੀ ਫਿਰਦੇ ਨੇ ਵੀ ਵੇਖੋ ਜੀ, ਜੇ ਵਧੀ ਹੈ ਤਾਂ ਬਚ ਜਾਣਾ, ਅਸੀਂ ਆਪਣੇ ਵਾਲੀ ਕੋਸ਼ਿਸ਼ ਕਰਾਂਗੇ, ਅੱਗੇ ਵਧੀਆਂ ਘਟੀਆਂ ਦੇ ਸੌਦੇ। ਤਾਂ ਫਿਰ ਜੇ ਇਲਾਜ ਵਧੀਆ ਨਾ ਵੀ ਕਰਨ, ਅਣਗਹਿਲੀ ਵੀ ਕਰ ਦੇਣ ਤੇ ਬੰਦੇ ਦੀ ਜਾਨ ਚਲੀ ਜਾਏ, ਤਾਂ ਫਿਰ ਕੰਮ ਹੀ ਬੜਾ ਸੌਖਾ ਆਪਣੇ ਪੰਜਾਬ 'ਚ, ਭਾਰਤ 'ਚ ਤਾਂ, ਵੀ ਇਹਦੀ ਵਧੀ ਨਹੀਂ ਸੀ, ਇਹਦੀ ਘਟੀ ਸੀ, ਬਸ ਠੀਕ ਹੈ ਜੀ, ਇਹਦੀ ਤਾਂ ਮੌਤ ਹੋ ਗਈ ਕਿਉਂਕਿ ਇਹਦੀ ਘਟੀ ਸੀ। ਤਾਂ ਇਹਨਾਂ ਚੀਜ਼ਾਂ ਨੂੰ ਰੋਕਣਾ ਚਾਹੀਦਾ। ਦੇਖੋ, ਇਹ ਵਧੀਆਂ ਘਟੀਆਂ ਦੇ ਸੌਦੇ, ਇਹ ਬਿਲਕੁਲ ਗੈਰ ਵਿਗਿਆਨਕ ਗੱਲਾਂ ਨੇ। ਜੇ ਬਹੁਤ ਸਾਰੇ ਲੋਕ ਵੀ ਸਾਡੇ ਇਹ ਮੰਨਦੇ ਨੇ ਵੀ ਇਹ ਵਧੀ ਘਟੀ ਵਾਲੀ ਗੱਲ ਹੁੰਦੀ ਆ, ਜਿੱਥੇ ਲਿਖੀ ਆ ਉੱਥੇ ਆਉਣੀ ਆਉਣੀ ਆ, ਕੋਈ ਰੋਕ ਨਹੀਂ ਸਕਦਾ। ਬਹੁਤ ਸਾਰੇ ਲੋਕ ਕਹਿੰਦੇ ਨੇ ਜਿਹੜਾ ਐਕਸੀਡੈਂਟ ਜਿੱਥੇ ਹੋਣਾ, ਹੋਣਾ ਹੀ ਹੋਣਾ, ਤੇ ਜੇ ਨਹੀਂ ਹੋਣਾ ਤੇ ਨਹੀਂ ਹੋਣਾ। ਇਹ ਗੱਲਾਂ ਕਹਿੰਦੇ ਆ ਨਾ ਲੋਕ ਵੀ ਜੇ ਐਕਸੀਡੈਂਟ ਨਹੀਂ ਹੋਣਾ ਤੇ ਨਹੀਂ ਹੋਣਾ, ਜੇ ਹੋਣਾ ਤੇ ਹੋਣਾ, ਇਹ ਤਾਂ ਪਹਿਲਾਂ ਲਿਖੀਆਂ ਚੀਜ਼ਾਂ। ਤੇ ਫਿਰ ਸਾਵਧਾਨੀਆਂ ਦਾ ਮਤਲਬ ਕੀ ਹੈ? ਫਿਰ ਟ੍ਰੈਫਿਕ ਰੂਲਾਂ ਦਾ ਮਤਲਬ ਕੀ ਹੈ? ਫਿਰ ਬ੍ਰੇਕਾਂ ਦਾ ਮਤਲਬ ਕੀ ਹੈ? ਫਿਰ ਖੋਲ੍ਹ ਕੇ ਬ੍ਰੇਕਾਂ ਚਲਾਓ। ਸਿਰਫ ਇੱਕ 10 ਕਿਲੋਮੀਟਰ ਤੇ ਕਿਸੇ ਹਾਈਵੇ ਤੇ ਸਾਰੇ ਵਹੀਕਲਾਂ ਦੀਆਂ ਬ੍ਰੇਕਾਂ ਖੋਲ੍ਹ ਕੇ ਵੇਖ ਲਓ, ਜੇ ਇੱਕ ਵੀ ਵਹੀਕਲ ਦੇ ਵਿੱਚ ਲੋਕਾਂ ਦੀ ਜਾਨ ਬਚ ਗਈ ਤਾਂ ਮੈਨੂੰ ਕਹਿ ਦਿਓ। ਬ੍ਰੇਕਾਂ ਜਾਨ ਬਚਾਉਂਦੀਆਂ ਨੇ, ਸਾਵਧਾਨੀਆਂ ਜਾਨ ਬਚਾਉਂਦੀਆਂ ਨੇ। ਸਾਨੂੰ ਬਹੁਤ ਗਲਤ ਮਿਸਗਾਈਡ ਕੀਤਾ ਗਿਆ। ਸਦੀਆਂ ਤੋਂ ਜਿਹੜੀ ਲੁਟੇਰੀ ਸੋਚ ਵਾਲੇ ਲੋਕ ਸੀ, ਉਹਨਾਂ ਨੇ ਲੋਕਾਂ ਨੂੰ ਕਿਸਮਤਾਂ, ਕਰਮਾਂ 'ਚ ਪਾ ਕੇ, ਇਹ ਜੀ ਪਿਛਲੇ ਜਨਮਾਂ ਦੇ ਕਰਮਾਂ, ਤੁਹਾਡੀ ਕਿਸਮਤ ਮਾੜੀ ਹੈ। ਜਿਹੜੇ ਲੁੱਟ ਕੇ ਬੁੱਲੇ ਲੁੱਟਦੇ ਆ ਜ਼ਿੰਦਗੀ ਦੇ, ਮਿਹਨਤ ਕਿਰਤ ਲੁੱਟ ਕੇ ਆਮ ਲੋਕਾਂ ਦੀ ਤੇ ਆਪ ਮਜ਼ੇ ਲੈਂਦੇ ਨੇ ਰਾਜੇ ਮਹਾਰਾਜੇ ਅਮੀਰ ਲੋਕ, ਉਹਨਾਂ ਨੇ ਇਹ ਕਹਾਵਤਾਂ ਘੜੀਆਂ ਵੀ ਤੁਹਾਡੀ ਤਾਂ ਕਿਸਮਤ ਹੀ ਮਾੜੀ ਹੈ। ਜਦੋਂ ਮਿਹਨਤੀ ਲੋਕ ਕਦੇ ਵੀ ਮਾੜਾ ਜਿਹਾ ਸੋਚਦੇ ਵੀ ਯਾਰ ਅਸੀਂ ਇੰਨਾ ਕੰਮ ਕਰਦੇ ਵੀ ਮਾੜੀ ਹਾਲਤ 'ਚ ਆ, ਇਹ ਘਟਦੇ ਵੀ ਕੱਖ ਨਹੀਂ ਤੇ ਜ਼ਿੰਦਗੀ ਦੇ ਨਜ਼ਾਰੇ ਲੈਂਦੇ ਨੇ, ਤਾਂ ਉਹਨਾਂ ਨੇ ਇੱਕ ਹੀ ਫਾਰਮੂਲਾ ਰੱਖਿਆ ਸੀ, ਵੇਖੋ ਜੀ ਸਾਡੀ ਕਿਸਮਤ ਚੰਗੀ ਹੈ, ਤੁਹਾਡੀ ਕਿਸਮਤ ਮਾੜੀ ਹੈ। ਪਰ ਇਹ ਗੱਲ ਬਿਲਕੁਲ ਝੂਠ ਹੈ। ਕਿਸਮਤ ਨਹੀਂ, ਸਿਸਟਮ ਚੰਗਾ ਜਾਂ ਮਾੜਾ ਹੁੰਦਾ, ਕਿਸਮਤ ਨਹੀਂ। ਤਾਂ ਇਹ ਗੱਲ ਲੋਕਾਂ ਨੂੰ ਸਮਝਣੀ ਤੇ ਸਮਝਾਉਣੀ ਬਹੁਤ ਜ਼ਰੂਰੀ ਹੈ। ਦੇਖੋ, ਕਈ ਦੇਸ਼ ਇਹੋ ਜਿਹੇ ਨੇ ਧਰਤੀ ਤੇ ਜਿੱਥੇ ਡਾਕਟਰ ਆਪਣੇ ਇਲਾਜ ਦੇ ਪ੍ਰਤੀ ਜਵਾਬਦੇਹ ਹੁੰਦੇ ਨੇ। ਜਦੋਂ ਕੋਈ ਬਹੁਤ ਸੀਰੀਅਸ ਕੰਡੀਸ਼ਨ ਹੋ ਜੇ ਤਾਂ ਉਦੋਂ ਉਹਨਾਂ ਨੂੰ ਵਾਜਬ ਵਿਗਿਆਨਕ ਕਾਰਨ ਦੱਸਣੇ ਪੈਂਦੇ ਨੇ ਵੀ ਬੰਦੇ ਦੀ ਜਾਨ ਕਿਉਂ ਚਲੀ ਗਈ, ਇਹਦੇ ਮੈਡੀਕਲੀ ਵਿਗਿਆਨਕ ਕਾਰਨ ਆਹ ਨੇ। ਆਪਣੇ ਥੋੜ੍ਹਾ ਇੱਥੇ ਭਲਾ ਅਣਗਹਿਲੀ ਨਾਲ ਬੰਦਾ ਮਾਰ ਦਿਓ ਤੇ ਫਿਰ ਕਹਿ ਦਿਓ ਵੇਖੋ ਜੀ ਇਹਦੀ ਤਾਂ ਘਟੀ ਸੀ, ਇਹਦੀ ਤਾਂ ਲਿਖੀ ਇੰਨੀ ਸੀ। ਚਲੋ ਜੀ, ਸਾਰੇ ਲੋਕ ਰੋਂਦੇ ਧੋਂਦੇ ਵਿਚਾਰੇ ਘਰ ਨੂੰ ਚਲੇ ਜਾਂਦੇ ਨੇ ਤੇ ਇੰਨੇ ਨਾਲ ਕਹਿ ਕੇ ਤੇ ਸਾਰ ਦਿੱਤਾ ਜਾਂਦਾ। ਮੈਂ ਡਾਕਟਰਾਂ ਦਾ ਬਹੁਤ ਸਤਿਕਾਰ ਕਰਦਾ। ਡਾਕਟਰਾਂ ਨੂੰ ਲੋਕ ਰੱਬ ਦੇ ਸਮਾਨ ਕਹਿੰਦੇ ਰਹੇ ਨੇ, ਹੈਗੇ ਨੇ, ਚੰਗੇ ਡਾਕਟਰ ਵੀ ਹੈਗੇ ਨੇ। ਸੱਚੀ ਮੁੱਚੀ ਕਿੰਨੇ ਸਾਰੇ ਡਾਕਟਰ ਇਹੋ ਜਿਹੇ ਮੈਂ ਵੀ ਜਾਣਦਾ ਜਿਹੜੇ ਸੱਚੀ ਮੁੱਚੀ ਬਹੁਤ ਵਧੀਆ ਨੇ, ਪਰ ਉਹ ਡਾਕਟਰੀ ਨੂੰ ਮੁਨਾਫੇ ਦਾ ਪੇਸ਼ਾ ਨਹੀਂ ਸਮਝਦੇ। ਉਹ ਡਾਕਟਰੀ ਕਿੱਤੇ ਨੂੰ, ਉਹ ਮੈਡੀਕਲ ਸਾਇੰਸ ਨੂੰ, ਇਲਾਜ ਨੂੰ ਵਪਾਰ ਨਹੀਂ ਸਮਝਦੇ। ਉਹ ਖੁਦ ਸਗੋਂ ਇਲਾਜ ਦੇ ਵਪਾਰ ਹੋਣ ਦੇ ਖਿਲਾਫ ਨੇ। ਤਾਂ ਇਸ ਸਾਰੇ ਆਲਮ ਦੇ ਵਿੱਚ ਲੋਕ ਚੇਤਨਾ ਹੀ ਸਭ ਤੋਂ ਵੱਡੀ ਸ਼ਕਤੀ ਬਣ ਕੇ ਉੱਭਰ ਸਕਦੀ ਹੈ ਤੇ ਉਸ ਨੂੰ ਉੱਭਰਨਾ ਚਾਹੀਦਾ। ਸੋ ਵਰਿੰਦਰ ਘੁੰਮਣ ਪੰਜਾਬ ਦਾ ਵੱਡਾ ਬਾਡੀ ਬਿਲਡਰ ਸੀ। ਜਿਸ ਤਰੀਕੇ ਨਾਲ ਉਹਦੀ ਜਾਨ ਗਈ ਹੈ, ਸਵਾਲ ਪਹਿਲੇ ਦਿਨ ਤੋਂ ਉੱਠੇ ਤੇ ਅੱਜ ਫੇਰ ਉੱਠੇ ਨੇ। ਹੁਣ ਵੇਖਣਾ ਇਹ ਹੋਏਗਾ ਕਿ ਕੀ ਪੁਲਿਸ ਉਸ ਕੇਸ ਦੇ ਵਿੱਚ ਸੱਚੀ ਕੋਈ ਵੱਡੀ ਕਾਰਵਾਈ ਕਰਕੇ ਇਨਸਾਫ ਦੇਵੇਗੀ, ਕੀ ਪੁਲਿਸ ਕੋਈ ਪਰਚਾ ਦਰਜ ਕਰੇਗੀ, ਪੁਲਿਸ ਇਹਦੀ ਇਨਕੁਆਇਰੀ ਕਰੇਗੀ, ਪੜਤਾਲ ਕਰੇਗੀ, ਤੇ ਜੇ ਪ੍ਰਾਈਵੇਟ ਕਾਰਪੋਰੇਟ ਹਸਪਤਾਲ ਦੀ ਅਣਗਹਿਲੀ ਕਾਰਨ ਜਾਨ ਗਈ ਹੈ, ਤਾਂ ਕੀ ਉਹਦੇ ਤੇ ਕਾਰਵਾਈ ਹੋਏਗੀ? ਇਹਦੇ ਨਾਲ ਹੀ ਰਾਜਵੀਰ ਜਵੰਦਾ ਦੇ ਕੇਸ ਹਾਈ ਕੋਰਟ ਪਹੁੰਚ ਗਿਆ। ਹਾਈ ਕੋਰਟ 'ਚ ਐਡਵੋਕੇਟਾਂ ਨੇ ਇਹ ਕੇਸ ਪਾ ਦਿੱਤਾ ਹੈ ਕਿ ਪੰਜਾਬ ਦੀਆਂ ਸੜਕਾਂ ਤੇ ਇੰਨੇ ਅਵਾਰਾ ਪਸ਼ੂ ਫਿਰਦੇ ਨੇ ਤੇ ਪੰਜਾਬ ਸਰਕਾਰ ਉਹਨਾਂ ਨੂੰ ਹਟਾਉਂਦੀ ਕਿਉਂ ਨਹੀਂ ਸੜਕਾਂ ਤੋਂ? ਪੂਰੇ ਦੇਸ਼ ਦੀਆਂ ਸਰਕਾਰਾਂ ਨੂੰ ਚਾਹੀਦਾ, ਸਾਰੇ ਸੂਬਿਆਂ ਦੀਆਂ, ਕਿ ਜਦੋਂ ਗਊ ਸੈਸ ਲੈ ਲਿਆ, ਜਦੋਂ ਰੋਡ ਸੇਫਟੀ ਟੈਕਸ ਲੈ ਲਿਆ, ਤਾਂ ਫਿਰ ਉਹਨਾਂ ਪਸ਼ੂਆਂ ਨੂੰ ਉੱਥੋਂ ਹਟਾਇਆ ਜਾਏ। ਕੱਲ੍ਹ ਗੁਰਪ੍ਰੀਤ ਘੁੱਗੀ ਹੋਰਾਂ ਨੇ ਕੁਝ ਗੱਲਾਂ ਸਮਾਜ ਸਿਰ ਥੋਪ ਦਿੱਤੀਆਂ, ਇਹ ਠੀਕ ਨਹੀਂ ਲੱਗੀਆਂ ਮੈਨੂੰ। ਸਿਸਟਮ ਬਰੀ ਕਰਤਾ ਗੁਰਪ੍ਰੀਤ ਘੁੱਗੀ ਸਾਹਿਬ ਨੇ ਕਹਿ ਕੇ ਕਿ ਸਰਕਾਰਾਂ ਕੀ ਕਰਨ, ਕਸੂਰ ਤਾਂ ਲੋਕਾਂ ਦਾ। ਸਰਕਾਰਾਂ ਦੇ ਖਿਲਾਫ ਬੋਲਣ ਦੀ ਹਿੰਮਤ, ਹਿੰਮਤ ਲੈ ਕੇ ਆਓ। ਗੁਰਪ੍ਰੀਤ ਘੁੱਗੀ ਜੀ, ਤੁਹਾਡਾ ਬਹੁਤ ਸਤਿਕਾਰ ਆ ਮਨ 'ਚ, ਤੁਹਾਡੀ ਕਲਾਕਾਰੀ ਦਾ, ਐਜ਼ ਮੈਨ ਤੁਸੀਂ ਬਹੁਤ ਚੰਗੇ ਹੋ, ਪਰ ਆਹ ਵਿਚਾਰ ਤੁਹਾਡਾ ਬਿਲਕੁਲ ਗਲਤ ਮੈਨੂੰ ਲੱਗਿਆ ਤੇ ਆਪਾਂ ਠੋਕ ਕੇ ਕਹਿੰਦੇ ਆ ਕਿ ਇਹ ਵਿਚਾਰ ਤੁਹਾਡਾ ਗਲਤ ਆ। ਸਰਕਾਰਾਂ ਫਿਰ ਕਾਹਤੋਂ ਲੈਂਦੀਆਂ ਗਊ ਸੈਸ, ਜੇ ਸਰਕਾਰਾਂ ਨੇ ਪ੍ਰਬੰਧ ਨਹੀਂ? ਫਰਜ਼ ਕਰੋ, ਅੱਛਾ, ਅਵਾਰਾ ਕੁੱਤੇ ਫਿਰਦੇ ਨੇ, ਉਹਨਾਂ ਨਾਲ ਵੀ ਬਹੁਤ ਐਕਸੀਡੈਂਟ ਹੁੰਦੇ ਮੋਟਰਸਾਈਕਲਾਂ ਦੇ, ਕੀ ਉਹ ਵੀ ਲੋਕਾਂ ਨੇ ਛੱਡੇ ਨੇ? ਜਿੰਨੇ ਅਵਾਰਾ ਪਸ਼ੂ ਬਾਹਰ ਫਿਰਦੇ ਨੇ, ਕੀ ਸਾਰੇ ਲੋਕਾਂ ਨੇ ਛੱਡੇ ਨੇ? ਵੇਖੋ, ਕਰੋੜਾਂ ਸਾਲਾਂ ਤੋਂ ਜਿਵੇਂ ਮਨੁੱਖ ਬਣੇ, ਉਵੇਂ ਦੂਜੇ ਪਸ਼ੂ ਵੀ ਬਣੇ, ਜੀਵ ਜੰਤੂ ਵੀ ਬਣੇ। ਹੁਣ ਉਹਨਾਂ ਜੀਵ ਜੰਤੂਆਂ ਨੂੰ ਕੰਟਰੋਲ ਕਰਨਾ, ਫਰਜ਼ ਕਰੋ ਜਿਹੜੇ ਜੰਗਲੀ ਏਰੀਏ ਨੇ, ਉੱਥੇ ਜਿਹੜੇ ਖਤਰਨਾਕ ਜਾਨਵਰ ਨੇ, ਜਿਹੜੇ ਲੋਕਾਂ ਦਾ ਨੁਕਸਾਨ ਕਰਦੇ ਨੇ, ਉੱਥੇ ਉਹਨਾਂ ਨੂੰ ਕੰਟਰੋਲ 'ਚ ਰੱਖਣਾ ਸਰਕਾਰਾਂ ਦੀ ਜ਼ਿੰਮੇਵਾਰੀ ਹੈ। ਨਹੀਂ ਤਾਂ ਉੱਥੇ ਵੜ ਕੇ ਨੇੜੇ ਤੇੜੇ ਆਬਾਦੀਆਂ 'ਚ, ਲੋਕਾਂ ਦੇ ਪਿੰਡਾਂ 'ਚ ਤੇ ਰੋਜ਼ ਬੰਦਿਆਂ ਦੇ ਬੰਦੇ ਪਾੜਦੇ ਰਹੇ ਨੇ, ਪਰ ਹੁਣ ਉੱਥੇ ਕੰਟਰੋਲ ਕੀਤਾ ਸਰਕਾਰਾਂ ਨੇ। ਹੁਣ ਜੇ ਉੱਥੇ ਕੋਈ ਆਪਣੇ ਵਾਂਗੂ ਆਖੇ, ਵੇਖੋ ਜੀ, ਇਹ ਤਾਂ ਸਮਾਜ ਦਾ ਕਸੂਰ ਹੈ, ਇੱਥੇ ਰਹਿੰਦੇ ਕਿਉਂ ਨੇ, ਇਹਨਾਂ ਨੇ ਜੰਗਲਾਂ ਦੇ ਨੇੜੇ ਪਿੰਡ ਕਿਉਂ ਪਾਏ ਨੇ, ਇਹ ਇੱਥੋਂ ਚਲੇ ਕਿਉਂ ਨਹੀਂ ਜਾਂਦੇ, ਜਾਂ ਫਿਰ ਇਹ ਉਹਨਾਂ ਭੇੜੀਆਂ ਨੂੰ, ਬਘਿਆੜਾਂ ਨੂੰ, ਤੇਂਦੂਏ ਨੂੰ, ਚੀਤਿਆਂ ਨੂੰ ਘਰੇ ਪਾਲ ਲੈਣ, ਤਾਂ ਇਹ ਗੱਲ ਠੀਕ ਨਹੀਂ ਗੀ। ਲੌਜੀਕਲੀ ਮੈਨੂੰ ਲੱਗਦਾ ਹਕੂਮਤਾਂ ਤੇ ਸਰਕਾਰਾਂ ਦੇ ਉੱਪਰ ਉਂਗਲ ਚੁੱਕਣੀ ਵੀ ਕਲਾਕਾਰਾਂ ਦਾ ਵੱਡਾ ਕੰਮ ਹੈ, ਜਿਹੜਾ ਕਿ ਕਰ ਨਹੀਂ ਰਹੇ। ਯਾਰੀਆਂ ਪਾਈਆਂ ਨੇ ਤੇ ਪਾਲੀਆਂ ਜਾ ਰਹੀਆਂ ਨੇ। ਤੁਸੀਂ ਕੀ ਕਹੋਗੇ? ਬਹੁਤ ਮਿਹਰਬਾਨੀ, ਸ਼ੁਕਰੀਆ।